ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਹੋ? Welcome back to another vlog. ਅੱਜ ਦਾ ਜਿਹੜਾ ਵੀਡੀਓ ਦਾ ਥੰਬਨੇਲ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਆਪਣੀ YouTube ਦੀ ਥਰਡ ਪੇਮੈਂਟ ਆਉਣ ਵਾਲੀ ਹੈ। ਤੇ ਥਰਡ ਪੇਮੈਂਟ ਦੇ ਵਿੱਚ ਆਪਾਂ ਕੀ ਕੁਝ ਕਰਾ ਸਕਦੇ ਹਾਂ, ਤੁਹਾਨੂੰ ਅੱਜ ਮੈਂ ਉਹ ਦਿਖਾਉਣਾ ਹੈ। ਨਾਲੇ ਮੈਂ ਤੁਹਾਨੂੰ ਦਿਖਾਉਣਾਗਾ ਵੀ ਕਿੰਨਾ ਕੁ ਕੰਮ ਆਪਣਾ ਘਰ ਦਾ ਹੋ ਚੁੱਕਿਆ ਹੈ। ਇਹ ਸਟੀਲ ਵਾਲੀ ਗ੍ਰਿਲ ਆਪਣੀ ਅੱਜ ਲੱਗ ਚੁੱਕੀ ਹੈਗੀ। ਵੈਸੇ ਮੈਂ ਸੀਗਾ ਕੰਮ ਤੇ, ਤੇ ਮਿਸਤਰੀ ਕਹਿੰਦੇ ਵੀ ਅਸੀਂ ਸਵੇਰੇ ਹੀ ਲਾ ਕੇ ਜਾਣੀ ਹੈ, ਨੌ ਸਾਢੇ ਨੌ ਉਹ ਲਾ ਗਏ ਸੀਗੇ। ਵੈਸੇ ਇਹਦੇ ਵਿੱਚ ਉਹਨਾਂ ਨੇ ਕਾਫੀ ਡਿਜ਼ਾਈਨ ਜੇ ਦਿਖਾਏ ਸੀ, ਜਿਵੇਂ ਸ਼ੀਸ਼ੇ ਜੇ ਪੈ ਜਾਂਦੇ ਆ, ਇਹਦੇ ਵਿੱਚ ਵੀ ਸ਼ੀਸ਼ਾ ਜਿਹਾ ਪੈ ਜਾਂਦਾ ਹੈ। ਆਪਾਂ ਬਾਹਲਾ ਰੱਖਿਆ ਯਾਨੀ ਸਿੰਪਲ ਸੋਬਰ ਜਿਹਾ ਰੱਖਿਆ, ਕਿਉਂਕਿ ਇਹ ਜਗ੍ਹਾ ਜੀ ਭਰਾਉਣੀ ਸੀਗੀ ਤੇ ਖਾਲੀ ਛੱਡੀ ਵੀ ਨਹੀਂ ਜਾਂਦੀ ਸੀ, ਸੋਹਣੀ ਨਹੀਂ ਲੱਗਦੀ ਸੀ ਤਾਂ ਕਰਕੇ। ਤੇ then ਆਪਾਂ ਜਿਹੜਾ ਸੈਕਿੰਡ ਕੰਮ ਕਰਾ ਸਕਦੇ ਹਾਂ YouTube ਦੀ ਇਨਕਮ ਚੋਂ, ਉਹ ਹੈ ਆਪਣਾ L E D cupboard. ਇਹਦਾ ਸਮਾਨ ਮੈਂ ਅੱਜ ਲਿਆਉਂਗਾ ਤੇ ਵੈਸੇ ਉਹ ਮਿਸਤਰੀ ਕਹਿੰਦਾ ਸੀ ਮੈਂ ਅੱਜ ਸ਼ਾਮ ਨੂੰ ਹੀ ਲਾ ਜਾਊਂਗਾ। ਆਹ ਸਾਰੇ 'ਚ ਕੱਪ ਬੋਰਡ ਜਿਹਾ ਲੱਗ ਜਾਊਗਾ ਉਹ ਤੇ ਤੇ ਐਲ ਈ ਡੀ ਲੱਗ ਜਾਊਗੀ। ਦੂਜਾ ਇਹ ਕੰਮ ਆਪਾਂ YouTube ਦੀ ਇਨਕਮ ਚੋਂ ਕਰਾ ਸਕਦੇ ਹਾਂ। ਥਰਡ ਜਿਹੜਾ ਕੰਮ ਹੈ ਆਪਣਾ, ਉਹ ਤੁਹਾਨੂੰ ਮੈਂ ਦਿਖਾਉਣਾਗਾ। ਜਿਹੜੀ ਆਪਣੀ ਇੱਕ ਅਲਮਾਰੀ ਰਹਿ ਗਈ ਸੀ ਭਰਨ ਵਾਲੀ, ਆਟੋ ਅਲਮਾਰੀ ਜਿਵੇਂ ਕਹਿ ਦਿੰਦੇ ਆਪਾਂ ਹਨਾ, ਵੀ ਕੰਧ ਦੇ ਵਿੱਚ ਹੀ ਫਿੱਟ ਹੈ ਜਿਹੜੀ, ਉਹ ਵੀ ਆਪਾਂ YouTube ਦੀ ਇਨਕਮ ਦੇ ਵਿੱਚੋਂ ਕਰਾ ਸਕਦੇ ਹੈਗੇ। ਤੇ ਇਹ ਆਪਾਂ ਕਰਵਾਵਾਂਗੇ, ਇੱਕ ਦੋ ਦਿਨ ਛੁੱਟੀਆਂ ਹੋਰ ਨੇਗੀਆਂ, ਲਗਭਗ ਸੋਮਵਾਰ ਤੱਕ ਛੁੱਟੀਆਂ ਹੀ ਨੇ, ਕਿਉਂਕਿ ਸਰਕਾਰ ਵੱਲੋਂ ਨੋਟਿਸ ਜਾਰੀ ਹੋਇਆ ਹੈ ਵੀ ਜਿੰਨੇ ਵੀ ਸਕੂਲ ਵਗੈਰਾ ਨੇ, ਪ੍ਰਾਈਵੇਟ ਨੇ, ਸਰਕਾਰੀ ਨੇ, ਸਾਰੇ ਬੰਦ ਨੇ, ਸਾਰੀਆਂ ਛੁੱਟੀਆਂ ਨੇ ਤਿੰਨ ਦਿਨਾਂ ਤੱਕ, ਸੋਮਵਾਰ ਤੱਕ। ਹੋ ਸਕਦਾ ਕਿ ਆਪਾਂ ਇਹ ਵੀ ਕੰਮ ਸੋਮਵਾਰ ਤੱਕ ਕਰਵਾ ਲਈਏ। ਇਹ ਵਾਲੀ ਅਲਮਾਰੀ ਆਪਣਾ ਥਰਡ ਕੰਮ ਹੈ ਜਿਹੜਾ YouTube ਦੀ ਇਨਕਮ ਦੇ ਵਿੱਚੋਂ ਹੋ ਜਾਊਗਾ। ਬਾਕੀ ਇਹ ਤਿੰਨ ਕੰਮ ਆਪਾਂ YouTube ਦੀ ਇਨਕਮ ਚੋਂ ਕਰਾ ਲਾਂਗੇ। ਲਗਭਗ ਵੀਹ ਤਰੀਕ ਨੂੰ ਰਿਲੀਜ਼ ਹੋ ਜਾਂਦੀ ਹੈਗੀ, ਇੱਕੀ ਤੋਂ ਲੈ ਕੇ ਛੱਬੀ ਦੇ ਵਿੱਚ ਵਿੱਚ ਆਪਣੀ ਪੇਮੈਂਟ ਆ ਜਾਊਗੀ। ਤੇ ਉਹ ਫਾਈਨਲੀ ਹੁੰਦਾ ਹੈ ਕਿਉਂਕਿ ਮਤਲਬ ਵੀ ਉੱਥੋਂ ਆ ਜਾਂਦੀ ਹੈਗੀ ਤੇ ਸਿੱਧਾ ਆਪਣੇ ਖਾਤੇ 'ਚ ਆਊਗੀ। ਜਿਵੇਂ ਮੇਰਾ ਸਰਕਾਰੀ ਬੈਂਕ 'ਚ ਖਾਤਾ ਗਾ, ਤਾਂ ਲਗਭਗ ਵਰਕਿੰਗ ਡੇ ਦੇ ਵਿੱਚ, ਹਫਤੇ ਦੇ ਵਿੱਚ ਵਿੱਚ ਆ ਜਾਂਦੀ ਹੁੰਦੀ ਹੈ। ਇੱਕੀ ਨੂੰ ਰਿਲੀਜ਼ ਹੋ ਜੂਗੀ। ਬਾਕੀ ਤੁਹਾਨੂੰ ਮੈਂ ਦਿਖਾਉਣਾ ਘਰ ਜਿੰਨਾ ਕੁ ਆਪਣਾ ਹੋ ਗਿਆ। ਇੱਕ ਸਿੰਗਲ ਕੋਟ ਰਹਿ ਗਿਆ, ਬਾਕੀ ਅੰਦਰੋਂ ਸਾਰਾ ਰੰਗ ਹੋ ਗਿਆ। ਜਿਵੇਂ ਆਪਣੀ ਇਹ ਸਭ ਤੋਂ ਪਹਿਲਾਂ ਸ਼ਾਪ ਆ ਗਈ ਤੇ ਇਹ ਕੰਧਾਂ ਤੇ ਵੀ ਹੋ ਗਿਆ, ਛੱਤਾਂ ਤੇ ਵੀ ਹੋ ਗਿਆ। ਤੇ ਇਸ ਤੋਂ ਬਾਅਦ ਆ ਸਾਰੀ ਲੌਬੀ ਆ ਗਈ, ਲੌਬੀ ਦੇ ਵਿੱਚ ਸਾਰੇ ਕਿਤੇ ਹੋ ਗਿਆ, ਸਿੰਗਲ ਕੋਟ ਰਹਿ ਗਿਆ, ਉਹਦੇ ਨਾਲ ਫਿਨਿਸ਼ਿੰਗ ਵਧੀਆ ਆ ਜਾਊਗੀ ਹਨਾ। ਤੇ ਇਹ ਆਪਣਾ ਆ ਗਿਆ ਫਸਟ ਰੂਮ ਹੈ ਜਿਹੜਾ, ਉਹ ਵਾਲਾ ਆ ਗਿਆ। ਤੇ ਕਿਉਂਕਿ ਸੋਹਣਾ ਤਾਂ ਹੁਣ ਵੀ ਲੱਗਦਾ ਹੈ, ਪਰ ਵੀ ਜਿਵੇਂ ਕਹਿ ਦਈਏ ਇਹਨਾਂ ਨੇ ਕਿਹਾ ਵੀ ਤੀਜੇ ਕੋਟ ਨਾਲ ਹੋਰ ਵੀ ਕਲਰ ਜ਼ਿਆਦਾ ਉੱਭਰ ਕੇ ਆਊਗਾ ਹਨਾ, ਵਧੀਆ ਲੱਗੂਗਾ।
ਤੇ ਆਹ ਵਾਲੇ ਸਾਰੇ 'ਚ ਆਪਣਾ ਡਬਲ ਕੋਟ ਹੋ ਗਿਆ, ਕਮਰਿਆਂ 'ਚ ਹੋ ਗਿਆ, ਸਟੋਰ 'ਚ ਹੋ ਗਿਆ, ਰਸੋਈ 'ਚ ਹੋ ਗਿਆ। ਕਿੰਨੀ ਪੇਮੈਂਟ ਆਊਗੀ ਮੈਂ ਰਿਵੀਲ ਨਹੀਂ ਕਰ ਸਕਦਾ, ਕਿਉਂਕਿ ਇਹ ਗਾਈਡੈਂਸ ਦੇ ਖਿਲਾਫ ਹੋ ਜਾਂਦਾ ਹੈਗਾ, ਹਨਾ। ਕੋਈ ਵੀ ਕੋਈ ਵੀ ਯੂਟਿਊਬਰ ਹੈ, ਜਿੰਨੀ ਵੀ ਪੇਮੈਂਟ ਆਉਂਦੀ ਹੈ, ਉਹ ਕਦੇ ਵੀ ਤੁਹਾਨੂੰ ਪ੍ਰੋਪਰ ਨਹੀਂ ਦੱਸੂਗਾ ਕਿ ਮੈਨੂੰ ਇੰਨੀ ਪੇਮੈਂਟ ਆਈ ਹੈ। ਉਹ ਕਿਸੇ ਨਾ ਕਿਸੇ ਹੋਰ ਬਹਾਨੇ ਦੇ ਵਿੱਚ ਐਡਜਸਟ ਕਰੂਗਾ। ਮੈਂ ਵੀ ਉਹੀ ਕੀਤਾ ਹੈ, ਜਿਵੇਂ ਮੈਂ ਕਹਿ ਰਿਹਾ ਵੀ ਤਿੰਨ ਕੰਮ ਮੈਂ ਕਰਾ ਸਕਦਾ ਤੇ ਉਹ ਆਪਣੀ ਥਰਡ YouTube payment ਤੋਂ ਕਰਾ ਸਕਦਾ। ਬਾਕੀ ਅੱਜ ਦਾ ਬਲੌਗ ਇੰਨਾ ਹੀ। ਸਤਿ ਸ੍ਰੀ ਅਕਾਲ, ਨਮਸਕਾਰ, ਤੇ ਪਲੀਜ਼ ਯਾਰ ਬਲੌਗ ਨੂੰ ਨਾ ਲਾਈਕ ਲੂਈਕ ਕਰ ਦਿਆ ਕਰੋ, ਹਨਾ, ਸ਼ੇਅਰ ਕਰ ਦਿਆ ਕਰੋ।